Punjabi lok geet channel ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਨਾਨਕਿਆਂ ਦਾਦਕਿਆਂ ਦਾ ਇੱਕ ਗੀਤ ਸੁਣਾਉਂਦੇ ਹਾਂ। ਜਦੋਂ ਗਿੱਧੇ ਦੇ ਵਿੱਚ ਬੋਲੀਆਂ ਪੈਂਦੀਆਂ, ਉਸ ਤੋਂ ਬਾਅਦ ਇੱਕ ਪਾਸੇ ਦੇ ਹਾਰ ਜਾਣ, ਇੱਕ ਪਾਸੇ ਦੇ ਜਿੱਤ ਜਾਣ, ਤਾਂ ਉਦੋਂ ਮਗਰੋਂ ਗੀਤ ਗਾਇਆ ਜਾਂਦਾ। ਸੋਢੀਆਂ ਆਈਆਂ ਵੇ ਦਾਦਕਿਓ ਜਿੱਤ ਕੇ, ਸੋਢੀਆਂ ਆਈਆਂ ਵੇ ਦਾਦਕਿਓ ਜਿੱਤ ਕੇ, ਦਿਓ ਛੰਨਾ ਚੂਰੀ ਦਾ ਕੁੱਟ ਕੇ, ਦਿਓ ਛੰਨਾ ਚੂਰੀ ਦਾ ਕੁੱਟ ਕੇ। ਇਹ ਮੇਰੇ ਘਿਓ ਬਣਾਉਣ ਵੇਲੇ ਯਾਦ ਆ ਗਿਆ। ਮੈਂ ਆਖਿਆ ਚੱਲ ਘਿਓ ਬਣਾਉਂਦੇ ਬਣਾਉਂਦੇ ਹੀ ਗੀਤ ਸੁਣਾ ਦਿੰਦੇ ਆਪਾਂ ਦਰਸ਼ਕਾਂ ਨੂੰ। ਸੋਢੀਆਂ ਆਈਆਂ ਵੇ ਨਾਨਕਿਓ ਹਾਰ ਕੇ, ਸੋਢੀਆਂ ਆਈਆਂ ਵੇ ਨਾਨਕਿਓ ਹਾਰ ਕੇ, ਢਿੱਡ ਭੰਨ ਦਿਓ ਪਸੇਰੀ ਮਾਰ ਕੇ, ਢਿੱਡ ਭੰਨ ਦਿਓ ਪਸੇਰੀ ਮਾਰ ਕੇ। ਧੰਨਵਾਦ ਜੀ। ਨਾਲ ਨਾਲ ਆਪਾਂ ਮਲਾਈ ਦਾ ਘਿਓ ਬਣਾਈ ਜਾਂਦੇ ਹਾਂ, ਨਾਲੇ ਤੁਹਾਨੂੰ ਗੀਤ ਸੁਣਾ ਤਾ।